ਤੁਹਾਡੇ ਸਾਲੇ ਬਾਈ ਕਿਹੜੀ ਸਦੀ 'ਚ ਰਹਿੰਦੇ ਹੋ ਤੁਸੀਂ? ਦਰਿਆਓਂ ਪਾਰ ਨਹੀਂ, ਸੱਚ ਉਰੇ ਹੀ ਰਹਿੰਦੇ ਦਰਿਆ ਤੋਂ।
Shut up.
ਸੌਰੀ ਸੌਰੀ
ਇਹ ਕੈਨੇਡਾ ਬਾਹਰ ਪਾਣੀ ਨਾਲ ਭਰਿਆ ਹੈ।
ਸੌਰੀ ਸੌਰੀ ਨਹੀਂ। ਹੁਣ ਮਨਪ੍ਰੀਤ ਵਾਸਤੇ ਸਪੈਸ਼ਲ Panjeeri ਬਣਨ ਜਾ ਰਹੀ ਤੇ ਮੰਮੀ ਡੈਡੀ ਬੜੀ ਮਿਹਨਤ ਕਰ ਰਹੇ ਨੇ ਛੱਤ।
ਇਹਦੇ ਚ ਪਾਇਆ ਅਸੀਂ ਆਟਾ, ਖਸਖਸ, ਕਮਰਕਸ, ਕਮਰਕਸ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਹਾਂਜੀ, ਆਟਾ, ਖਸਖਸ, ਕਮਰ ਕਸ ਕੀ ਹੁੰਦਾ? ਤੇ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਚੀਜ਼ਾਂ ਖਾਣੀਆਂ ਬਹੁਤ ਜ਼ਰੂਰੀ ਹੁੰਦੀਆਂ। ਜਿਹੜੇ ਪਹਿਲਾਂ ਸਿਆਣੇ, ਜਿਹੜੇ ਪਹਿਲਾਂ ਲੋਕ ਖਾਂਦੇ ਸੀ ਨਾ, ਤੇ ਉਹ ਤਾਂ ਹੀ ਉਹਨਾਂ ਦੀ ਇੰਨੀ ਇੰਨੀ ਲੰਮੀ ਉਮਰ ਹੁੰਦੀ, ਹੱਡ ਉਹਨਾਂ ਦੇ ਸਟਰੋਂਗ ਰਹਿੰਦੇ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦੇ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਜਿਹਦੇ ਕਰਕੇ ਅਸੀਂ ਬੈਠੇ ਹੋਏ ਹਾਂ ਤੇ ਹੁਣ ਨਿਕਲਣਾ ਅਸੀਂ ਬਾਹਰ, ਤੇ ਪਰ ਹੁਣ ਗੱਡੀ 'ਚ ਜਾਣਾ ਪੈਣਾ, ਯਾਨੀ ਕਿ ਇਹਦਾ ਮੋਟਰਸਾਈਕਲ ਤੇ ਜਾ ਨਹੀਂ ਸਕਦੇ। ਪਰ ਬਹੁਤ ਜ਼ਿਆਦਾ ਸਵੇਰ ਦੀ ਬਾਰਿਸ਼, ਪਾਣੀ ਪਾਣੀ ਨੱਕੋ ਨੱਕ ਭਰਿਆ ਪਿਆ। ਤੇ ਇੱਕ ਜਿਹੜੀ ਸਭ ਤੋਂ ਮਾੜੀ ਆਦਤ ਮੈਂ ਤੁਹਾਨੂੰ ਦੱਸਦਾ, ਮੈਂ ਬੈਠਾ ਹੋਇਆ ਤੇ ਮੈਂ ਬੰਦੇ ਦੀ ਆਦਤ ਵੇਖਣਾ ਵੀ ਇਹ ਇੰਡੀਆ ਦੇ ਵਿੱਚ ਲਗਭਗ ਮੇਰੇ ਖਿਆਲ ਨਾਲ ਕਿੰਨੇ ਪਰਸੈਂਟ ਲੋਕਾਂ ਦੀ ਇਹ ਆਦਤ ਹੈ। ਹਾਂ ਦੇਖੋ, ਹਾਂ ਨਹੀਂ ਆਦਤ, ਉਹ ਥੱਲੇ ਆਦਤ ਹੈ, ਉਹ ਫੋਨ ਰੱਖਿਆ ਹੈ, ਫੋਨ ਹੀ ਨਹੀਂ ਰੱਖਿਆ ਕੱਲਾ, ਨਾਲੇ ਜਿਹੜਾ ਜੇਠਾ ਲਾਲ, ਇਹ ਫੋਨ ਤੇ ਜੇਠਾ ਲਾਲ ਚੱਲਦਾ ਹੁੰਦਾ। ਇਹ ਸਭ ਤੋਂ ਗੰਦੀ ਆ ਮੰਨੀ ਦੀ, ਤੇ ਮੈਂ ਵੀ ਇਹ ਮੰਨੀ ਦੀ ਆਦਤ ਹੈ, ਪਰ ਇਹ ਬਹੁਤ ਲੋਕਾਂ ਦੀ ਆਦਤ ਹੈ। ਮੈਂ ਇੱਕ ਵੀਡੀਓ ਵੀ ਦੇਖੀ ਸੀ। ਨਹੀਂ ਮਨਪ੍ਰੀਤ,
ਸਹੀ ਗੱਲ ਹੈ।
ਜਿੰਨੇ ਲੋਕ ਨੇ ਬਸ ਏਦਾਂ ਹੀ ਜਦੋਂ ਲਾ ਕੇ ਜੇਠਾ ਲਾਲ ਜ਼ਰੂਰ ਦੇਖਣਾ ਦੇਖਣਾ। ਤੇ ਇਧਰ ਕਾਕਾ ਸਾਡਾ ਸੁੱਤਾ ਪਿਆ ਦੁੱਧੂ ਸ਼ੁੱਧੂ ਪੀ ਕੇ, ਸਵੇਰੇ ਹੱਸਦਾ ਪਿਆ ਹੀ ਹੈ। ਵੀਡੀਓ ਬਣਾਈ ਮੈਂ ਇੱਕ ਇਹਦੀ ਘੈਂਟ ਜੀ, ਤੇ ਉਹ ਹਲੇ ਮੈਂ ਵਿਖਾ ਨਹੀਂ ਸਕਦਾ, ਵਿਖਾਵਾਂਗਾ ਥੋੜੇ ਦਿਨ ਬਾਅਦ, ਪਾਉਂਗਾ, ਅਟੈਚ ਕਰੂੰਗਾ, ਠੀਕ ਹੈ ਨਾ, ਵਲੌਗ ਨਾਲ, ਹੈ ਨਾ ਮਨਪ੍ਰੀਤ, ਅਟੈਚ ਕਰਕੇ ਦਿਖਾਵਾਂਗਾ, ਠੀਕ ਹੈ ਨਾ। ਮੰਮੀ ਉਹ ਸਾਹਮਣੇ ਰੋਟੀਆਂ ਬਣਾ ਰਹੇ ਨੇ, ਠੀਕ ਹੈ, ਤੇ ਸ਼ੁਭਰੀਤ ਰੋਟੀਆਂ ਫੜਾ ਰਹੀ ਹੈ ਤੇ ਮੰਨੀ ਖਾ ਰਿਹਾ। ਬਾਵੀ ਰੋਟੀਆਂ ਖਵਾਵੇਗੀ ਤੇ ਬਾਵਾ ਬਹਿ ਕੇ ਖਾਵੇਗਾ।
ਪਹਿਲਾਂ ਬੜਾ ਸਮਝਣ
ਅੱਲੜ ਬੱਲੜ ਬਾਵੇ ਦਾ, ਬਾਵੀ ਰੋਟੀਆਂ ਪਕਾਵੇਗੀ, ਬਾਵਾ ਬਹਿ ਕੇ ਖਾਵੇਗਾ। ਅੱਗੇ ਬਸ ਇੰਨੀ ਹੀ ਨਾ।
ਨਹੀਂ, ਹੋਰ ਵੀ ਹੈ, ਲੜ ਵੱਲੜ ਵਾਵੇਗਾ।
ਅੱਲੜ ਬੱਲੜ ਬਾਵੇ ਦਾ, ਬਾਵਾ ਕਣਕ ਲਿਆਵੇਗਾ, ਬਾਵੀ ਰੋਟੀਆਂ ਪਕਾਵੇਗੀ, ਬਾਵਾ ਬਹਿ ਕੇ।
ਵਾਵਾ ਰੂ ਲਿਆਵੇਗਾ, ਰੂ ਲਿਆਵੇਗਾ, ਵਾਵੀ ਬੈ ਕੱਟੇ ਕੱਤੇਗੀ, 100 ਰੁਪਇਆ ਵੱਟੇਗੀ, ਐਵੇਂ ਨਹੀਂ ਸੀ ਕਹਿੰਦੇ ਹੁੰਦੇ।
ਉਹ ਤੁਹਾਡੇ ਭਰਾਵਾ ਅਲੱਗ ਰਿਵਾਜ ਨੇ, ਸਾਡੇ ਅਲੱਗ ਨੇ। ਆਹੋ, ਤੁਹਾਡੇ ਸਾਲੇ ਬਾਈ ਕਿਹੜੀ ਸਦੀ 'ਚ ਰਹਿੰਦੇ ਹੋ ਤੁਸੀਂ? ਦਰਿਆਓਂ ਪਾਰ ਨਹੀਂ, ਸੱਚ ਉਰੇ ਹੀ ਰਹਿੰਦੇ ਦਰਿਆ ਤੋਂ।
Shut up.
ਸੌਰੀ ਸੌਰੀ
ਇਹ ਕੈਨੇਡਾ ਬਾਹਰ ਪਾਣੀ ਨਾਲ ਭਰਿਆ ਹੈ।
ਸੌਰੀ ਸੌਰੀ ਨਹੀਂ। ਅੱਲੜ ਬੱਲੜ ਬਾਵੇ ਦਾ, ਬਾਵਾ ਕਣਕ ਲਿਆਵੇਗਾ, ਬਾਵੀ ਰੋਟੀਆਂ ਪਕਾਵੇਗੀ, ਬਾਵਾ ਬਹਿ ਕੇ ਖਾਵੇਗਾ।
ਬਸ ਇਹਨਾਂ ਕੀ ਅੱਗੇ ਕਿੰਨਾ ਵਧਾ ਲਓ, ਚਾਹੇ ਜੋ ਮਰਜ਼ੀ ਕਹਿ ਲਓ।
ਹਾਂ, ਉਹ ਵਧਾਈ ਜਾਓ, ਤੁਹਾਡਾ ਕੀ ਹੈ, ਤੁਸੀਂ ਤੇ ਵਧਾਉਂਦੇ ਰਹਿੰਦੇ ਹੋ ਕੋਈ ਵੀ। ਸਾਡੇ ਇੰਨੀਆਂ ਕੀ ਹੁੰਦੀਆਂ, ਸਟੈਂਡਰਡ ਦੀਆਂ ਚੀਜ਼ਾਂ ਹੁੰਦੀਆਂ।
ਬਸ ਬਸ ਬਸ, ਸਟੈਂਡਰਡ।
ਓ ਮਾਈ ਗੋਡ, ਸਟੈਂਡਰਡ।
ਸਟੈਂਡਰਡ। ਓਏ ਬੰਦ ਕਰ ਲਾ ਭਰਾਵਾ, ਜੇਠੇ ਆ।
ਲਿਆ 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 ਰੋਟੀ ਓਏ।
ਜੇਠਾ ਲਾਲ।
ਕਾਪੀਰਾਈਟ ਆ ਜਾਣਾ।
ਆ ਬਾਰਿਸ਼ ਵਿਖਾਵਾਂ ਤੁਹਾਨੂੰ ਮੈਂ ਅੱਜ। ਵਲੌਗ ਚਲੋ ਸ਼ੁਰੂ ਕਰ ਹੀ ਲਿਆ ਤੇ ਫਿਰ ਹਨਾ ਮਨਪ੍ਰੀਤ ਕੰਟੀਨਿਊ ਕਰੇਗੀ ਹੁਣ ਅੱਗੇ। ਫਿਲਹਾਲ ਮੈਂ ਤੁਹਾਨੂੰ ਬਾਰਿਸ਼ ਵਿਖਾ ਦਾਂ ਵੀ ਬਾਰਿਸ਼ ਨੇ ਨਾ ਆਹ ਦੇਖੋ, ਉਹ ਇੱਥੋਂ ਦਿਖਦਾ ਹੀ ਕੁਛ ਨਹੀਂ,
ਮੇਰਾ ਮੋਬਾਈਲ ਕਿੱਥੇ ਯਾਰ? ਮਾੜੀ ਗੱਲ ਮਾਰੀ। ਹਾਂ।
ਅੱਜ ਗੱਬੂ ਗੋਸ਼ੇ 2-3 ਕਿਲੋ ਲੈ ਆਵਿਓ।
ਬਾਹਰ ਲੈ ਚੱਲਾਂ।
ਇਹ ਗੱਬੂ ਗੋਸ਼ੇ Nannu ਵੀ ਖਾਂਦੀ ਹੈ ਤੇ ਗੁਰਮੀਤ ਵੀ ਖਾਂਦੀ ਹੈ।
ਅੱਜ ਮਾਹੌਲ ਹੈ ਨਹੀਂ,
ਮਾਹੌਲ ਅੱਜ ਵਧੀਆ
ਅੱਜ ਕੰਮਾਂ ਦਾ ਮਾਹੌਲ ਹੈ ਨਹੀਂ। ਕਾਕਾ ਸਹੀ ਹੈ ਕਾਕਾ?
ਹੈ।
ਉਹ ਠੀਕ ਹੈ
ਕੌਣ ਕਾਕਾ? ਹਾਂ ਹਾਂ ਠੀਕ ਆ ਕਾਕਾ। ਆਹ।
ਜੀ। ਤੇ ਹੁਣ ਸ਼ਾਮ ਦਾ ਟਾਈਮ ਹੈ, ਮੈਂ ਉਹੀ ਵਲੋਗ ਨੂੰ ਕੰਟੀਨਿਊ ਕਰਨ ਲੱਗੀ ਹਾਂ ਜਿਹੜਾ ਸਵੇਰੇ ਇਹਨਾਂ ਨੇ ਸ਼ੁਰੂ ਕੀਤਾ ਸੀ। ਤੇ ਵਲੋਗ ਨੂੰ ਹੋ ਗਈ ਸ਼ਾਮ, ਰਾਤ ਪੈ ਚੱਲੀ ਹੈ ਵੈਸੇ ਤੇ, ਪਰ ਤੇ ਕੀ ਬੋਲਣ ਲੱਗੀ ਸੀ? ਭੁੱਲ ਗਈ ਕੀ ਬੋਲਣ ਲੱਗੀ ਸੀ। ਸ਼ਬਰੀਤ ਦੀ ਸਬਜ਼ੀ ਨੇ ਭੁਲਾਤਾ ਮੈਨੂੰ।
ਆਲੂ ਪਕੌੜੇ ਬਣਾ ਲਈ ਹੈਨਾ, ਪਾ ਵੀ ਲੈਣ।
ਤੇ ਹੁਣ ਸ਼ਾਮ ਦਾ ਟਾਈਮ ਹੈ, ਅੱਜ ਸਵੇਰ ਦਾ ਪਾਣੀ ਨਹੀਂ ਹੈਗਾ ਸਾਡੇ, ਲਾਈਟ ਹੀ ਨਹੀਂ ਹੈਗੀ, ਕੱਟ ਲੱਗਿਆ ਹੋਇਆ ਸੀ ਤੇ ਸਾਰੇ ਕੰਮਕਾਰ ਤੋਂ ਐਵੇਂ ਹੀ ਬੈਠੇ ਸੀ। ਤੇ ਹੁਣ ਇੱਧਰ ਡੈਡੀ ਕੇ ਆਏ ਹੋਏ ਨੇ। ਇਹ ਕਾਕਾ ਖੇਡਦਾ ਪਿਆ ਕੋਲ, ਪਹਿਲਾਂ ਝੂਲੇ 'ਚ ਪਾਇਆ ਸੀ ਇਹਨੂੰ, ਸੁੱਤਾ ਰਿਹਾ ਵਾਵਾ। ਤੇ ਹੁਣ ਡੈਡੀ ਆਏ ਹੋਏ ਨੇ, ਟਾਈਮ ਤੋਂ ਪਹਿਲਾਂ ਹੀ ਆ ਗਏ ਨੇ। ਇਹਨਾਂ ਨੇ Panjeeri ਬਣਾਉਣੀ ਹੈ ਜਿਹੜੀ 4-5 ਦਿਨ ਹੋ ਗਏ ਨੇ ਕਹਿੰਦੇ ਨੂੰ ਬਣਾਉਣੀ ਬਣਾਉਣੀ, ਉਹ ਅੱਜ ਟਾਈਮ ਲੱਗਿਆ, ਅੱਜ ਬਣਾਉਣੀ ਇਹਨਾਂ ਨੇ। ਹੈਂ ਕੀ?
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਤੇ ਮੈਂ ਇੰਨੀ ਹੌਲੀ ਕਿਉਂ ਬੋਲ ਰਹੀ ਹਾਂ ਕਿ ਤੁਹਾਨੂੰ ਇਹਦਾ ਪਿੱਛੇ ਦਾ ਰਾਜ਼ ਦੱਸਣਾ, ਕਿਉਂਕਿ ਮੈਨੂੰ ਫੇਰ ਬੁਖਾਰ ਚੜ੍ਹ ਗਿਆ ਹੈ। ਤੇ ਹੁਣ ਅਸੀਂ ਕੋਠੇ ਤੇ ਜਾ ਰਹੇ ਹਾਂ Panjeeri ਬਣਾਉਣ। ਤੇ ਫਿਰ ਉੱਥੇ ਕਾਕਾ ਸੁੱਤਾ ਹੈ ਤੇ ਇੱਧਰ ਦਾਦੂ ਨੇ Panjeeri ਫੜੀ ਹੋਈ ਹੈ।
ਉਹਦਾ ਰੱਖਿਆ ਕਰ।
ਤੇ ਹੁਣ
Panjeeri ਬਣਾਉਣ ਲੱਗਿਆ ਨਹੀਂ ਫਿਰ Panjeeri.
ਕੁਛ ਨਹੀਂ, ਇਹ ਚਾਚੀ ਬਣਾ ਰਹੀ ਹੈ ਵਲੌਗ। ਤੇ ਹੁਣ ਕੋਠੇ ਤੇ ਲਾਈਟ ਬੰਦ ਹੈ, ਵੇਖੋ ਸਾਰਾ ਹਨੇਰਾ, ਸਾਰਾ ਹਨੇਰਾ।
ਹਾਂ, ਕੋਠੇ ਚਲੀਏ, ਚਲੋ। ਹਨੇਰਾ ਹੋ ਗਿਆ।
ਤੇ ਬਸ ਕਿੰਨੇ ਵਜੇ ਨੇ?
ਘਿਓ ਵੀ ਲੈ ਚੱਲਿਓ
ਰਾਤ ਹੋ ਗਈ। ਤੇ ਅਸੀਂ ਇਹ ਕੀ ਕੀਤਾ, ਇਹ ਵੇਖੋ।
ਹੈ ਬਈ।
ਤੇ ਹੁਣ
ਹਾਂ ਹਾਂ,
ਤੇ ਹੁਣ ਅਸੀਂ ਪਤਾ ਕੀ ਕਰਨ ਵਾਲੇ ਆ, ਥੱਲੇ ਚੱਲੇ ਆ। ਤੇ ਮੇਰੇ ਹਿਸਾਬ ਨਾਲ ਲੱਗ ਰਿਹਾ
ਤੂੰ ਮੇਰੇ ਨਾਲ ਮੇਰੇ ਲਿਆ ਨਹੀਂ, ਮੇਰਾ ਨਹੀਂ ਲਿਆ।
ਕਿ ਮੇਰਾ ਹੱਥ ਦੁਖਣ ਲੱਗ ਪਿਆ ਬਹੁਤ ਜ਼ਿਆਦਾ।
ਉਹ ਲੈ ਜਾ ਨਾ ਕਿ ਦੂਜਾ ਲਾ ਦੇ। ਚਲੋ ਤੇ ਚਲੋ,
ਹਾਂ, ਚਲੋ ਚਲੋ ਯਾਰ, ਕਿੰਨੀਆਂ ਗੇੜੀਆਂ ਮਾਰ। ਚਲੋ ਚਲੋ ਚਲੋ, ਆ ਜਾਓ ਗਾਇਸ। ਤੇ ਲਾਈਟ ਵੀ ਮਾਰਨਾ ਪੈਣਾ।
ਉਧਰ ਉਧਰ ਕਰ।
ਤੇ Panjeeri ਬਣਾਵਾਂਗੇ, ਪਤਾ ਨਹੀਂ ਕਿੱਥੇ ਬਣਾਵਾਂਗੇ। ਦਾਦੂ, ਚੁੱਲ੍ਹੇ 'ਚ,
ਤੇ ਤੂੰ ਸਾਰਾ ਬੂਹੇ ਖੋਲੇ ਨੇ। ਆਹੋ,
ਚੁੱਲ੍ਹੇ 'ਚ ਬਣਾਵਾਂਗੇ, ਉੱਥੇ ਚੁੱਲ੍ਹੇ 'ਚ ਉੱਥੇ ਬਣਾਵਾਂਗੇ। ਅੱਜ ਚੁੱਲ੍ਹਾ ਬਣਾਉਣੀ ਆ ਜਿਹੜਾ ਮੇਰੀ ਮੰਮੀ ਸਾਰਾ ਖਾ ਗਈ ਹੈ, ਸਾਰਾ ਖਾ ਗਈ ਹੈ ਚੁੱਲ੍ਹਾ, ਜਿਹੜਾ ਕਿ ਨਾਲੇ ਤੁਹਾਨੂੰ ਲੱਗਦਾ ਹੋਏਗਾ ਉਹ ਵਾਲਾ ਚੁੱਲ੍ਹਾ, ਪਰ ਨਹੀਂ, ਕਿਉਂਕਿ ਉਹ ਸਾਰਾ ਖਾ ਚੁੱਕੀ ਹੈ।
ਕੀ?
ਤੇ ਅਗਰ ਅਸੀਂ ਉਹਨੂੰ ਸਾੜਤਾ, ਉਹਦੇ ਵਿੱਚ ਅੱਗ ਜਲਾਤੀ, ਤੇ ਫਿਰ ਨਹੀਂ ਉਹ ਖਾਣਾ ਛੱਡੇਗੀ। ਅਸੀਂ ਸੋਚਿਆ ਚਲੋ ਖਾਣ ਤੇ ਦੇਵਾਂਗੇ, ਪਰ ਇਹਨੂੰ ਕਿਸੇ ਦਿਨ ਅਸੀਂ ਸੱਟ ਦੇਵਾਂਗੇ।
ਹਾਂ, ਇੱਧਰ ਲੈ।
ਤੇ ਹੁਣ ਅਸੀਂ ਜਾ ਰਹੇ ਹਾਂ ਰੂਮ 'ਚ। ਇਹ ਵੇਖੋ, ਪੂਰਾ ਹਨੇਰਾ ਹਨੇਰਾ ਹਨੇਰਾ। ਉਹ ਵੇਖੋ ਚੁੱਲ੍ਹਾ, ਇਹ ਹੈ ਐਚ ਪੱਠੇ
ਇਹ 'ਚ ਕੀ ਹੈ? ਕਰੀ ਥਾਪੀਆਂ ਨੇ। ਚੱਲ,
ਥਾਪੀਆਂ। ਤੇ ਬਹੁਤ ਹਨੇਰਾ ਹੈ। ਚੱਲਦੇ ਆ ਬਾਹਰ।
ਉਹ ਬਲਬ
ਬਲਬ ਲਾਣਾ, ਬਲਬ ਲਾਵਾਂ
ਬਲਬ ਲਿਆਉਣਾ ਪੈਣਾ। ਉਹ ਥੱਲੇ ਦਰਾਜ ਚ ਨਾ ਬਲਬ ਹੋਣਾ।
ਲੱਗ ਗਿਆ ਵਾ।
ਉਹ ਬਲਬ ਹੋਣਾ ਸੋਨੂੰ ਓਏ।
ਇੱਥੇ ਲਾਣਾ ਇੱਥੇ।
ਆਹ ਜਿਹਾ ਲੈ ਕੇ ਆ ਥੱਲੇ।
ਲਿਆਓ, ਮੈਂ ਲਿਆ ਨਾ।
ਤੇ ਚਲੋ
ਭਾਬੀ ਤੇਰੀ ਕੋਲ ਆ, ਉਹਦੇ ਪੇਟੀ ਤੇ ਪਿਆ, ਉਹਦੇ ਅਲਮਾਰੀ 'ਚ ਹੋਣਾ ਦਰਾਜ।
ਚਲੋ, ਤੇ ਹੁਣ ਅਸੀਂ ਥੋੜੀ ਬਹੁਤ ਸੈਰ ਕਰ ਲੈਂਦੇ ਹਾਂ।
Hello guys.
Sonu ਮੈਂ ਸੋਰੀ, ਤੇ ਮੇਰੇ ਹਿਸਾਬ ਨਾਲ ਲੱਗਦਾ ਉਹ ਬੂਟਾ ਸੁੱਕ ਚੁੱਕਿਆ ਹੈ ਜਿਵੇਂ ਕਿ।
ਕਿੱਥੋਂ ਲੈ?
ਤੇ ਬਹੁਤ ਜ਼ਿਆਦਾ ਹਨੇਰਾ, ਮੇਰਾ ਜਾਂਦੇ ਨੇ ਮਨ ਆ ਕੱਚੀ
ਸਿੱਧਾ ਕਰਕੇ ਲਾ,
ਆ ਤੇਰੀ ਦੀ।
ਲੱਗਾ ਹੀ ਨਹੀਂ।
ਉਹ ਵੇਖੋ, ਉਹ ਲੱਗ ਰਿਹਾ।
ਘੁਮਾ ਨਾ, ਘੁਮਾ ਦੇ ਏਦਾਂ, ਦੇਖਣਾ ਪਏ।
Finally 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 ਆ ਚੁੱਕਿਆ ਹੈ, ਲਾਈਟ ਆ ਚੁੱਕੀ ਹੈ, ਅਸੀਂ ਲਗਾਈ ਹੈ।
finally light ਜਗ ਚੁੱਕੀ ਹੈ।
ਉਹ ਥੱਲੇ ਆਟਾ ਗੁੰਨਣ ਵਾਲੀ ਪਰਾਤ, ਥਾਲੀ ਜਾਂ ਇੱਕ ਥਾਲੀ ਤੇ ਉਹ ਚੱਟੂ ਕੁੱਟ ਕੇ ਲਿਆ।
ਦਾਦੀ ਦਾਦੀ ਉਹ ਦਾਦੀ ਹੈ। ਤੇ ਅੱਜ ਬਹੁਤ ਮੀਂਹ ਜ਼ਿਆਦਾ ਆਇਆ ਸੀ, ਤੁਹਾਨੂੰ ਪਤਾ ਹੀ ਹੋਣਾ। ਤੇ ਤੇ ਜਿਵੇਂ ਤੁਸੀਂ ਅਗਲੇ ਵਲੌਗ 'ਚ ਹੀ ਵੇਖਿਆ ਹੋਣਾ ਸੀ
ਉਹ ਤਾਂ ਚੁੱਕ ਰਿਹਾ ਤੇਰੇ ਸਾਲ ਥੱਲੇ ਕੀਤਾ, ਕੀ ਫਾਇਦਾ ਦੇ।
ਕਿ ਨਾ ਇਹ ਆਟਾ ਚਲੋ ਸੰਡੇ ਆਪਣਾ ਯਾਰ, ਇੱਥੇ ਛਿਪਕਲੀਆਂ ਬਣ ਜਾਣਾ।
ਮੈਂ ਕਹਿੰਦਾ ਅੰਦਰ ਨੰਬਰ ਬੁਲਾ। ਉੱਥੇ ਕੀੜੇ ਕੂੜੇ ਨਾ ਮਾਰੇ।
ਤੇ ਉੱਥੇ ਹੁਣ ਫਾਈਨਲੀ ਹੁਣ ਅਸੀਂ ਕੀ ਕਰਨ ਲੱਗੇ ਹਾਂ? ਬੈਠਨੇ ਆ ਕੱਪੜਾ
ਅੰਦਰ ਗਰਮੀ ਦੇ ਨਾਲ ਧੂੰਆਂ ਬੜਾ ਹੋਇਆ, ਅੰਦਰ ਔਖਾ ਹੋ ਜਾਣਾ ਯਾਰ, ਆ ਜਾ।
ਰੁਕੋ,
ਨਹੀਂ ਕੁਛ ਵੀ ਹੁੰਦਾ।
ਕੱਪੜਾ ਮਾਰਨਾ ਉੱਥੇ ਬੈਠਨੇ।
ਨਹੀਂ ਕੋਈ ਹੋਣਾ, ਮੈਂ ਤੇ ਨਹੀਂ ਗੱਲ ਹੋਣੀ।
ਆ ਮਿੱਟੀ ਜੰਮ ਚੁੱਕੀ ਹੈ, ਵੇਖੋ।
ਪਤਾ ਨਹੀਂ ਕੀ ਕਰਾਇਆ।
ਇਹ ਵੇਖੋ ਕਿੰਨੀ ਗੰਦੀ ਲੱਗ।
ਲੈ ਫੱਟੀਆਂ ਕਿੱਥੇ ਨੇ?
ਉਹ ਸਾਹਮਣੇ ਬੋਰਾ ਭਰਿਆ।
ਹਾਂ, ਕੈਮਰਾ ਅੱਛਾ ਨਹੀਂ ਲੱਗ ਰਿਹਾ ਸੀ ਕਿਉਂਕਿ ਇਹ ਉੱਥੇ ਬਹੁਤ ਬਹੁਤ ਜ਼ਿਆਦਾ ਮੈਲ ਜੰਮੀ ਹੋਈ ਸੀ।
ਖੋਂਚਾ
ਦਾਦੂ, ਓ ਦਾਦੂ, ਕਿਸੇ ਦਾ ਨੋ ਡੱਬਾ ਲਾ ਕੇ ਦਿਓ ਮੈਨੂੰ ਜਿੱਥੇ ਖਿਡੌਣੇ ਪਏ।
ਲੋਹਾ ਉਹ ਕੜਾਈ ਕਿੱਥੇ?
ਹੈ ਪਈ, ਹੈ ਪਿੱਛੇ ਪਈ ਏ।
ਚਲੋ ਤੇ ਇੱਥੇ ਕੀ ਨੇ?
ਉਹ ਬੜੀ ਕੜਾਈ।
ਉਹ ਬੜੀ
ਉਹ
ਹਾਂ, ਬੜੀ।
ਆਪਣੇ ਸਮਾਨ ਨੇ।
ਚੱਲ, ਇਹ ਚੋਇਆ ਏ ਕਮਰਾ ਤੇ ਉੱਧਰ ਹੀ ਜਾਣਾ।
ਦਾਦੀ, ਓ ਦਾਦੀ,
ਨਹੀਂ ਚੋਇਆ ਤੇ ਨਹੀਂ।
ਨਾ ਨਾ ਤੂੰ
ਭੜਾਸ ਏ, ਲੱਕੜ ਲੈਣੀ ਹੈ।
ਮੈਨੂੰ ਵੀ ਦਿਓ।
ਲੱਕੜਾਂ ਕਿੱਥੇ ਕੱਢ ਬਾਹਰ।
Nannu ਆ ਪਾੜੇ ਪਰੇ ਹੋ।
ਤੇ ਹੁਣ
Nannu, ਤੂੰ ਬਾਹਰ ਚੱਲ, ਨੰਗੇ ਪੈਰੀ ਬਾਹਰ ਬਣਾ।
ਜਾਂਦੇ ਆ ਬਾਹਰ, ਆ ਗਏ ਆ ਤੇ ਚੁੱਲ੍ਹਾ ਵੀ ਲੈ ਆਏ ਨੇ ਬਾਹਰ।
ਸਾਰਾ ਸਾਫ਼ ਕਰਨ ਵਾਲਾ ਥੱਲੇ
ਕੜਾਈ ਟੂਟੀ ਟੂਟੀ ਦੇ ਘਰੇ।
ਉੱਧਰ ਕੜਾਈ ਤੇ ਆ ਦੂਸਰੇ ਰੂਮ 'ਚ ਇਹ ਵੇਖੋ, ਇੱਕ ਪਹਿਲਾਂ ਦੀ ਲਾਈਟ ਲੱਗੀ ਹੋਈ ਹੈ।
ਦੇਖੋ ਘਿਓ। ਚੱਲ।
ਤੇ ਹੁਣ ਅਸੀਂ ਬਾਹਰ ਚੱਲੇ। Panjeeri ਬਣਾਉਣ ਦਾ ਸਮਾਨ ਆ ਗਿਆ ਜੀ। ਬੈਠਦੇ ਆ, ਵੇਖਾਂਗੇ ਅਸੀਂ ਵੀ, ਵੇਖਦੇ ਹਾਂ ਕਿਵੇਂ ਦੇ ਹੁੰਦੇ। ਓਏ, ਤੇ ਹੁਣ ਅਸੀਂ ਕੀ ਕਰਾਂਗੇ? ਉਹ ਰੂਹ ਅਫਜ਼ੇ ਦੀ ਬੋਤਲ ਪਈ ਸੀ,
ਸਾਰਾ ਖਰਾਬ ਕੀਤਾ ਉਹ ਬੰਦਾ।
ਕਈ ਦਿਨਾਂ ਦੇ ਫਰਿੱਜ 'ਚ ਪਿਆ ਸੀ, ਮੈਂ ਉਹਨੂੰ ਹੱਥ ਨਹੀਂ ਲਾਇਆ ਸੀ, ਇਸ ਲਈ ਉਹ ਜੰਮ ਗਿਆ ਸਾਰਾ ਫਰਿੱਜ 'ਚ ਪਿਆ ਪਿਆ।
ਮੈਂ ਅੱਗ ਬਾਲਾਂਗੀ ਫੇਰ।
ਮਿਲਦੇ ਤਾਂ ਨੈਕਸਟ ਵਲੋਗ ਦੇ ਵਿੱਚ, ਉਦੋਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Bye guys. ਤੇ ਹੁਣ ਬਾਲਣ ਲੱਗੇ ਨੇ ਅੱਗ, ਉਹ ਰੱਖਦੇ ਨੇ।
ਥੱਲੇ ਦਾ।
ਪਹਿਲਾਂ ਰੱਖਿਆ ਗਿਆ ਹੈ ਆਪਣਾ ਮਿਸਟਰ ਉਹ ਵੀ ਉਹ ਜੀ। ਉੱਧਰ ਵੇਖੋ, ਉਹ ਪੇਜ ਜਿਹਾ ਰੱਖਿਆ। ਹਾਂ, ਉਹ ਵੇਖੋ, ਉਹ ਵੀ।
ਸਾਰਾ ਜਲ ਗਿਆ।
ਤੂੰ ਹੀ ਮੈਂ ਬਾਲਣੀ ਲਿਆ ਹੋਰ।
ਮਾਚਿਸ ਬਲਦੀ ਨਵੀਂ ਲਿਆ ਕੇ ਉੱਥੇ ਚੁੱਕ ਲਈ ਮਾਚਿਸ ਤੈਨੂੰ ਫੜਾ।
ਤੇ ਜਲ ਗਿਆ ਆਪਣਾ ਚੁੱਲ੍ਹਾ।
ਨਾ ਮਾਚਸ ਤੇ ਸਹੀ।
ਵੇਖੋ, ਇੱਕ ਮਿੰਟ 'ਚ ਹੀ ਬੁਝ ਗਿਆ।
Punjabi ਚੁੱਲ੍ਹਾ ਇਹ Punjabi ਚੁੱਲ੍ਹਾ।
ਆ ਤੋੜਨੀ ਹੋਣੀ।
Punjabi ਚੁੱਲ੍ਹਾ, Punjabi ਚੁੱਲ੍ਹਾ ਪੂਰਾ। ਮਖਾਣੇ ਵੀ ਖਾਵਾਂਗੀ ਮੈਂ ਥੋੜੇ ਬਹੁਤ ਖਾ ਲੈ। ਤੇ ਬਹੁਤ ਸਾਰੀ Panjeeri ਬਣਾਉਣ ਲੱਗੇ। ਹਾਂ, ਬਹੁਤ ਸਾਰੀ। ਹਾਂ, ਤੇ ਫੇਰ ਵਾਲਣ ਲੱਗੇ ਸਾਹਮਣੇ।
ਗਿੱਲੀ ਹੋ ਗਈ ਨਾ ਅਖਬਾਰਾਂ ਮਿੰਟਾਂ 'ਚ। ਮੈंने ਅਖਬਾਰਾਂ ਹੀ ਲੈ ਆਂਦਾ ਉਹ।
ਚਲੋ, ਅਸੀਂ ਚੱਲੇ ਹਾਂ।
ਉਹ ਫੜਾ।
ਮਾਚਿਸ ਖਤਮ ਹੋ ਗਈ ਹੈ।
ਨਾ ਚਾਚੀ ਕੋ ਮਾਚਸ ਲੈ ਜਰਾ।
ਮਾਚਿਸ ਲਿਆ, ਬੰਦ ਕਰ ਦੇ ਫੋਨ ਉਹਨਾਂ ਨੇ।
ਬਾਹਰ ਹੀ ਲਿਆ।
ਕੀ ਹੋਣਾ ਸੀ
ਉਹ ਚੁੱਕ ਉਧਰ ਲਾਤਾ।
ਹੈ?
ਉਰਾ ਉਰਾ
ਤੇ ਮਾਚਿਸ
ਮਾਚਿਸ ਲੈ ਗਿਆ।
ਫੋਨ ਫੜਾ ਜਾ, ਫੋਨ ਫੜਾ ਜਾ।
ਡਿੱਗਣਾ ਨਹੀਂ ਫੋਨ।
और रुको,
ਫੋਨ ਬੰਦ ਕਰ। ਓਏ ਨਾ ਲੈ ਜੀ।
ਡਿੱਗ ਪਈ ਨੂੰ ਪੁੱਤ ਨਾ।
क्या चल चुके आग। ये
ਹਾਂ ਪੁੱਤਰ, ਘਰ ਮੈਂ ਤਾਂ ਟਾਈਮ ਆ ਗਿਆ 6 ਵਜੇ ਦਾ।
हाय अम्मा,
ਅਜੇ ਰੁਕ ਜਾ ਮੇਰੀ ਜਾਨ।
ਬਸ ਨਹੀਂ।
मिलने का
ਅੱਛਾ, ਚੱਲ ਆ ਜਾ ਫਿਰ।
बन चुके हैं Panjeeri.
ਮੈਂ ਕਿਹਾ ਚੱਲ ਬੰਦਾ ਕਰ ਹੀ ਦਿੰਦਾ ਨਾ ਐਵੇਂ ਓਦਾਂ।
ਉੱਧਰ ਵੇਖੋ।
ਹੈਂ, ਵੱਡੀ ਵੱਡੀ ਵੱਡੀ।
ਹਾਂ। ਚੁੱਕ ਕੇ ਲਾਓ ਥੱਲੇ ਆ ਗਲਾਸ ਸਾਰੇ ਸਾਰੇ ਚੱਲ। ਹਾਂ, ਉਹ ਨਾ ਸੁਣੀ, ਉਹ ਨਾ ਉਹਨੂੰ ਨਾ।
ਛਾਣਨੀ ਕਿੱਥੇ ਛਾਣਨੀ? ਥਾਲੀ।
ਆ ਮਖਾਣੇ, ਉਹ ਵਿੱਚ ਸੁੰਡ ਪਾਤੀ। ਤੇ
ਕੰਮ ਤੇ ਜਾਂਦਾ ਨਹੀਂ ਦੱਸਿਆ ਹੀ ਮੈਂ ਕਿਹਾ
ਦੱਸਿਆ ਸੀਗਾ ਉਹਦਾ?
ਹਾਂ, ਨਹੀਂ, ਸੁੰਡ
ਮੈਂ ਕਿਹਾ ਚੱਲ
ਨਹੀਂ ਦੱਸਿਆ ਸੀ ਕੀ ਕਰ ਰਹੇ ਆ?
ਪਾਤੀ ਏ ਤੇ ਹਾਂ Panjeeri ਨਹੀਂ, Panjeeri ਬਣਾ ਲਗੇ।
ਨਹੀਂ ਜਾਣਾ ਨਾ ਸੀ, ਉਹ ਗੱਲ ਨਹੀਂ ਹੈਗੀ ਐਸੀ।
ਦੱਸ ਦੱਸ।
ਅੱਛਾ, ਲਓ ਜੀ, ਇਹ Panjeeri ਬਣਨ ਲੱਗੀ ਹੈ।
ਨਹੀਂ ਆਏਗਾ ਨਾ ਸੀ ਤਾਂ ਉਹਨੂੰ
ਮਨਪ੍ਰੀਤ ਬਾਬਾ ਜੀ।
ਤੇ ਓਹੋ, ਇਧਰ ਡੈਡੀ ਫੋਨ ਆ ਰਿਹਾ ਤੇ ਆਪਾਂ ਇਸ ਟਾਈਮ ਘਰ ਆ ਚੁੱਕੇ ਹਾਂ ਤੇ ਹੁਣ ਮਨਪ੍ਰੀਤ ਵਾਸਤੇ ਸਪੈਸ਼ਲ Panjeeri ਬਣਨ ਜਾ ਰਹੀ ਹੈ ਤੇ ਮੰਮੀ ਡੈਡੀ ਬੜੀ ਮਿਹਨਤ ਕਰ ਰਹੇ ਨੇ।
ਨਹੀਂ, ਤੂੰ ਬੈਠਾ ਹੀ ਹੈ ਤੇ। ਹਾਂ, ਆਰਡਰ ਕਰਕੇ ਚੱਕਰ ਉਹ ਤਾਂ
ਛੱਤ ਤੇ ਬਹਿ ਕੇ ਮੇਰੇ ਖਿਆਲ ਨਾਲ ਸ਼ਾਮ ਦੇ ਬੈਠੇ ਹੁੰਦੇ, ਹੁਣ Panjeeri ਬਣਾ ਰਹੇ ਨੇ। ਮੈਂ ਹੁਣ ਮਖਾਣੇ ਕੁੱਟ ਕੇ ਹਟਿਆ ਤੇ ਹੁਣੇ ਹੁਣੇ ਮਖਾਣੇ ਪਾਏ ਨੇ ਤੇ ਵਿੱਚ ਫੋਨ ਆਈ ਜਾ ਰਹੇ ਸੀਗੇ, ਤਾਂ ਕਰਕੇ ਮੈਂ ਕਿਹਾ ਪਹਿਲਾਂ ਕੰਮ ਨਿਬੇੜ ਲਈਏ, ਫਿਰ ਵੀਡੀਓ ਬਣਾਉਂਦੇ ਆ ਨਾ।
ਲਿਆਂਦਾ ਨਹੀਂ ਗੱਲ।
ਤੇ ਹੁਣ ਆਪਾਂ ਕੀ ਨਾਮ ਹੈ, Panjeeri ਤੇ ਤਿਆਰ ਹੋ ਗਈ ਸੀ, ਹੁਣ ਵਿੱਚ ਬਦਾਮ, ਮਗਜ ਤੇ ਬਦਾਮ ਇੱਕ ਵਿੱਚ ਕਦੋਂ ਡਿੱਗਿਆ ਹੋਇਆ, ਮਖਾਣੇ
ਇਹ ਮਗਜ। ਉਹ ਵੈਸੇ।
ਨਹੀਂ ਨਹੀਂ, ਕੋਈ ਲੋੜ ਨਹੀਂ ਗੱਲ ਕਰ।
ਤੇ ਮਗਜ ਤੇ ਇੱਧਰ ਸੌਗੀ ਤੇ ਬਦਾਮ ਕਿੱਧਰ ਗਏ ਮੰਮੀ?
ਉਹ ਪੀਸਣ ਗਿਆ ਥੱਲੇ।
ਪੀਸਣ ਗਿਆ।
ਸਵੇਰੇ ਬਾਕੀ ਬਾਕੀ ਸਵੇਰੇ ਨਿਬੜ ਜਾਏਗਾ ਨਾ, ਕਰਕੇ ਮੈਂ ਸਵੇਰੇ ਤੁਸੀਂ ਆ ਜਾਓ।
ਤੇ ਇੱਧਰ
ਹਲਵੇ ਦਾ ਨਾਂ ਲੈ ਕੇ ਮੈਂ ਆਇਆ।
ਬਣਾ ਰਹੇ ਨੇ ਚੁੱਲ੍ਹੇ ਦੇ ਉੱਤੇ, ਕੀ ਬਾਤ ਹੈ।
ਬਸ ਚਲੋ ਠੀਕ ਹੈ, ਮੈਂ ਰੋਕਦਾ ਹਾਂ। ਓਏ ਚਮਚਾ ਲਿਆਈ ਓਏ।
ਵਾਹ ਜੀ ਲਓ ਜੀ, ਨਹੀਂ ਟੁੱਟਦਾ। ਤੇ ਉਹ ਸਾਡਾ ਕਾਕਾ ਬੈਠਾ ਸਾਹਮਣੇ, ਹੈਲੋ।
ਟੌਫੀਆਂ ਬਣਾਉਣਾ ਵੀ ਆ।
ਯਾਰ ਚਮਚਾ ਲਿਆਂਦਾ ਨਹੀਂ, ਪਾ ਦਿੰਦਾ ਘਿਓ ਰਵਾਲ।
ਹਾਂ ਓ ਯਾਰ ਮੰਨੀ ਚਮਚ ਲਿਆ, ਦੇਸੀ ਘਿਓ ਦੀ ਡੱਬੀ।
ਪਾ ਦਾਂ ਖੰਡ?
ਖੰਡ ਪਾ, ਬੂਰਾ ਖੰਡ ਪਾਉਣੀ।
ਇਹ ਆ ਗਈ ਖੰਡ, ਬੂਰਾ ਖੰਡ।
ਕਿੰਨੀ ਕੁ ਪਾਵਾਂ?
ਪਾ ਦੇ, ਪਾ ਦੇ, ਪਾ ਦੇ, ਬਸ ਕੋਈ ਡਰ ਨਹੀਂ।
ਵਾਹ ਜੀ ਵਾਹ।
ਇਹਦੇ ਚ ਪਾਇਆ ਅਸੀਂ ਆਟਾ, ਖਸਖਸ, ਕਮਰਖਸ।
ਹਾਂਜੀ, ਆਟਾ, ਖਸਖਸ, ਕਮਰ ਕਸ ਕੀ ਹੁੰਦਾ?
ਕਮਰਖਸ ਪਤਾ ਹੁੰਦਾ ਫਿਰ
ਇਹ ਨਹੀਂ ਕਹਿ ਹੁੰਦਾ
ਅੱਛਾ, ਕਮਰ ਕਸ। ਹੋਰ?
ਹੈਂ
ਕਮਰ ਕਸ।
ਹੋਰ
ਭੁੰਨਣੀ ਭੁੰਨਣੀ ਕਮਰਖਸ, ਫੁੱਲ ਮਖਾਣੇ, ਬਦਾਮ, ਫਿਰ ਕਿਸ਼ਮਿਸ਼, ਗਿਰੀ, ਸਾਰਾ ਪਾ ਕੇ ਤੇ
ਫੁੱਲ ਮਖਾਣੇ ਪਾਏ ਨੇ, ਹਾਂ, ਬਦਾਮ, ਗਿਰੀਆਂ, ਕਿਸ਼ਮਿਸ਼, ਹਾਂ। ਉਹ ਇੱਕ ਹੋਰ ਵੀ ਚੀਜ਼ ਪਾਈ ਸੀ ਮੰਮੀ, ਉਹ ਜਿਹੜੇ ਉਹ ਲੰਬੇ ਲੰਬੇ ਜਿਹੇ ਕੀ ਪਾਏ ਸੀ?
ਇਹ ਗੱਡੀ ਦੀ ਚਾਬੀ ਕਿੱਥੇ ਰੱਖੀ ਲਿਆ ਕੇ? ਹੈਂ?
ਮਗਜ, ਮਗਜ।
ਮਗਜ, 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 ਸੌਂਫ, ਅਜਵੈਣ, ਜਵੈਣ,
ਇਹ ਸੌਂਫ ਪਾਤੀ, ਇਹ ਦੇਸੀ ਘਿਓ ਪੈ ਰਿਹਾ, ਅਜਵਾਇਣ, ਹਾਂ
ਸੌਂਫ, ਅਜਵੈਣ, ਠੀਕ ਹੈ।
ਹਾਂਜੀ,
ਚਮਚਾ ਨਹੀਂ ਲੈਂਦਾ ਤੂੰ?
ਇਹ ਬਦਾਮ।
ਦੇਸੀ ਘਿਓ। ਇਹ ਬਦਾਮ ਆ ਗਏ ਪੀਸ ਕੇ।
ਬਦਾਮ ਹਾਂ ਪਾਣੇ ਆ, ਮੈਂ ਲਿਆਂਦਾ ਬਸ ਕਿਲੋ ਪਾਇਆ, ਕਿਲੋ ਘੱਟ ਗਿਆ, ਹੁਣ ਇਹ ਪਾਵਾਂਗੇ।
ਦੇਸੀ ਘਿਓ ਥੋੜਾ ਹੋਰ ਪਾਣਾ ਸੀ। ਅੱਛਾ ਅੱਛਾ ਅੱਛਾ
ਕਿਲੋ ਤੋਂ ਜ਼ਿਆਦਾ ਹੀ ਪਹਿਲਾਂ,
ਕਿੱਲੋ ਤੋਂ ਜ਼ਿਆਦਾ ਹੀ।
ਅੱਛਾ, ਇਹ ਘਟ ਗਿਆ ਤਾਂ ਵੀ ਹੈ।
ਕਿਲੋ ਤੋਂ ਜ਼ਿਆਦਾ ਸੀ, ਘੱਟ ਗਿਆ ਹੁਣ ਤੇ ਪਾ ਦਿੰਦੇ ਉਹ ਪਾ ਦੇਣਾ ਪਾਈਆ, ਸਵਾ ਸਵਾ ਕਿਲੋ, 1.5 ਕਿਲੋ ਘਿਓ ਹੋ ਜਾਣਾ।
ਆ ਪਲੇਟ ਲੈ ਲਾ।
ਠੀਕ ਹੈ। ਕਿੰਨੇ ਕਿਲੋ Panjeeri ਬਣ ਜਾਏਗੀ ਇਹ?
ਬਣ ਹੀ ਜਾਣੀ 4-5 ਕਿਲੋ।
ਬਾਈ 5 ਕਿਲੋ ਬਣ ਜਾਣਾ।
5 ਕਿਲੋ।
ਹਾਂਜੀ ਭਾਈ, ਕੀ ਚਾਹੀਦਾ ਤੁਹਾਨੂੰ?
ਇਹ ਜਿਹੜੀ ਇਹ ਬੱਚਿਆਂ ਵਾਲੀ ਬਣਾਈ, ਮੈਂ ਪਹਿਲੀ ਵਾਰ Panjeeri ਬਣਾਈ ਹੈ।
ਅੱਛਾ,
ਦੂਜਾ ਤਾਂ ਮੈਂ ਬਣਾਉਂਦਾ ਹੀ ਰਹਿੰਦਾ, ਪਿੰਨੀਆਂ
ਜੂਸ।
ਆਹੋ, ਉੱਦਾਂ ਤੇ ਡੈਡੀ ਬਣਾਉਂਦੇ ਰਹਿੰਦੇ, ਤੁਹਾਨੂੰ ਪਤਾ ਹੀ ਹੈ ਵੀ ਹਨਾ।
ਬਣੀਆਂ।
ਬਾਅਦ ਚ ਭਰਾਵਾ
ਇਹ ਵੀ ਕੱਢ ਕੱਢ ਪਾ।
ਇਹ ਸਪੈਸ਼ਲ ਮਨਪ੍ਰੀਤ ਲਈ ਬਣਾਈ ਹੈ।
ਇਹ ਸਪੈਸ਼ਲ ਮਨਪ੍ਰੀਤ ਬੱਚਿਆਂ ਵਾਸਤੇ।
ਜੂਸ ਭਾਈ ਲੈਂਦੇ ਆ।
ਹਾਂਜੀ, ਲਓ ਜੀ, ਘਿਓ ਆ ਰਿਹਾ ਧੜਾ ਧੜ। ਇਹਦਾ ਪੀਲਾ ਰੰਗ ਕਿੰਨਾ ਪੀਲਾ ਨਾ, ਗਾਂ ਦਾ ਘਿਓ ਲੱਗਦਾ ਮੈਨੂੰ ਇਹ, ਹੈ ਨਾ ਮੰਨੀ?
ਇਹ ਬਣੀ ਬਾਹਲੀ ਅੱਗ ਬਾਲੀ।
ਪਹਿਲਾਂ
ਹੈਂ ਡੈਡੀ, ਗਾਈ ਦਾ ਘਿਓ ਹੈ? ਗਾਈ ਦੇ ਦੁੱਧ ਦਾ ਹੈ?
ਇਹ ਗਾਂ ਦਾ। ਪਹਿਲਾਂ ਜਿਹੜੀਆਂ ਨੇ ਬੱਚੇ ਵਾਲੀ,
ਬੱਚਿਆਂ ਵਾਲੀ ਚੀਜ਼ ਡੈਡੀ ਨੇ ਪਹਿਲੀ ਵਾਰੀ ਬਣਾਈ।
ਬੱਚੇ ਨੂੰ, ਹਾਂ, ਬੱਚੇ ਨੂੰ ਫਾਇਦਾ ਹੈ, ਮਾਂ ਨੂੰ ਫਾਇਦਾ ਹੈ। ਘਿਓ ਜੋਤ ਵੱਡਾ ਨਹੀਂ ਥੋੜਾ ਜਿਹਾ
Nannu ਵਾਰੀ ਮੇਰੇ ਖਿਆਲ ਨਾਲ ਨਾਨੀ ਲੈ ਕੇ ਆਈ ਸੀ, ਹੈਨਾ Panjeeri?
ਥੋੜ੍ਹੀ ਨਾ ਜੋਤ ਸ਼ੁਰੂ ਕਰਾ।
ਆਪ ਬਣਾਈ ਸੀ, ਨਾਨੀ ਵੀ ਲੈ ਆਈ ਸੀ। ਆਪ ਅਸੀਂ ਵੇਸਣ ਬਣਾ ਕੇ ਦਿੱਤਾ।
ਆਹੋ, ਉਹ ਵੀ ਲਿਆ। ਆਪਾਂ ਵੇਸਣ ਬਣਾ ਕੇ ਦਿੱਤਾ, Panjeeri ਉਹ ਲੈ ਕੇ ਆਈ ਸੀ।
ਅਸੀਂ ਹਰ ਸਾਲ
ਆਪਾਂ ਤਾਂ ਹਰ ਸਾਲ ਬਣਾਉਂਦੇ ਹੀ ਆ ਪਿੰਨੀਆਂ, ਪਿੰਨੀਆਂ, Panjeeri ਇਹ ਬਣਾਉਂਦੇ ਹੀ ਆ।
5 ਕਿਲੋ, 6 ਕਿਲੋ, 5-6 ਕਿਲੋ ਜਿਹੜਾ ਨਾ ਪਿੰਨੀਆਂ, ਵੇਸਣ।
ਵੇਸਣ, ਹਾਂ, ਵੇਸਣ ਵੀ ਬਣਾਈ ਦਾ।
ਸਿਆਲ 'ਚ ਦੋ ਵਾਰੀ ਸਾਡਾ ਜਿਹੜਾ ਸਿਸਟਮ ਹੈ ਉਹ ਬਣਦਾ ਹੀ ਬਣਦਾ, ਵੇਸਣ ਦਾ, ਪਿੰਨੀਆਂ ਦਾ।
ਉਧਰ Nannu ਨੇ ਆਪਣਾ ਅਲੱਗ ਖੋਲਿਆ ਸਿਸਟਮ।
ਅੰਮਾ ਦੇ ਚ ਰਹਿ ਗਏ ਨੇ, ਪਾ ਦੇ ਉਹਦੇ ਚ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਨਾ,
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਛੱਡ ਫਿਰ।
ਇਹ ਚੀਜ਼ਾਂ ਖਾਣੀਆਂ ਬਹੁਤ ਜ਼ਰੂਰੀ ਹੁੰਦੀਆਂ। ਜਿਹੜੇ ਪਹਿਲਾਂ ਸਿਆਣੇ, ਜਿਹੜੇ ਪਹਿਲਾਂ ਲੋਕ ਖਾਂਦੇ ਸੀ ਨਾ, ਤੇ ਉਹ ਤਾਂ ਹੀ ਉਹਨਾਂ ਦੀ ਇੰਨੀ ਇੰਨੀ ਲੰਮੀ ਉਮਰ ਹੁੰਦੀ, ਹੱਡ ਉਹਨਾਂ ਦੇ ਸਟਰੋਂਗ ਰਹਿੰਦੇ ਸੀ। ਤੇ ਇਹ ਚੀਜ਼ਾਂ ਹੱਡਾਂ 'ਚ ਰਚਦੀਆਂ ਨੇ, ਹਨਾ ਡੈਡੀ, ਖਾਧੀਆਂ ਹੋਈਆਂ, ਜਿੱਦਾਂ ਆਪਾਂ ਸਰਦੀਆਂ 'ਚ ਖਾਂਦੇ ਆ ਜਾਂ ਹਨਾ ਜਦੋਂ ਵੀ ਇਹ।
ਹਾਂ, ਸਾਡੀ ਦਾਦੀ ਦੱਸਦੀ ਸੀ
ਹਾਂਜੀ।
ਬਈ ਬੱਚਾ ਹੋਣਾ ਤੇ 2 ਕੁ ਦਿਨ ਆਰਾਮ ਕਰਨਾ ਤੇ ਤੀਜੇ ਦਿਨ ਪਾਈਆ ਘਿਓ ਦਾ ਕੜਾਹ ਬਣਾ ਕੇ ਖਾ ਕੇ ਤੇ ਕੰਮ ਤੇ ਲੱਗ ਜਾਣਾ।
ਹਾਂ। ਹਾਂ। ਅੱਛਾ।
ਪਾਈਆ ਘਿਓ ਦਾ ਕੜਾਹ ਖਾ ਕੇ ਕੰਮ ਤੇ ਲੱਗ ਜਾਣਾ।
ਹਾਂ।
ਬਈ ਕੰਮ ਜਿਹੜਾ ਆਪ ਹੀ ਕਰਦੀਆਂ ਸਾਰਾ, ਕੱਪੜੇ ਸਿੰਦੀ ਦਾਦੀ ਸਾਡੀ।
ਅੱਛਾ। ਹਾਂ, ਆਪ ਹੀ ਕਰਦੀਆਂ ਸੀ, ਸਹੀ ਗੱਲ ਆ।
ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ ਵੀ ਸਾਡਾ ਕੱਪੜੇ ਦਾ ਦਾਦੀ ਸਾਡੀ ਬਹੁਤ ਮਾਹਰ ਸੀ, ਬਹੁਤ ਕੱਪੜਾ ਵਧੀਆ ਸੀ।
ਹਾਂ, ਪਾਕਿਸਤਾਨ। ਹੂੰ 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 ਹੂੰ
ਤੇ ਕੱਪੜਾ ਸੀਮ ਸੀਮ ਕੇ ਇੱਕ ਮਰਬਾ ਜ਼ਮੀਨ ਬਣਾਇਆ ਸੀ, ਜਿਹੜਾ ਉੱਧਰ ਰਹਿ ਗਿਆ,
ਮੁਰੱਬਾ, ਇੱਕ ਮੁਰੱਬਾ ਪੂਰਾ।
ਉਹ ਸਾਡੀ ਉੱਧਰ ਹੀ ਰਹਿ ਗਈ। ਇੱਧਰ ਸਾਨੂੰ ਥੋੜ੍ਹੀ ਮਿਲੀ ਹੈ, ਇੱਧਰ ਆ ਕੇ ਥੋੜ੍ਹੀ ਮਿਲੀ ਹੈ।
ਸਹੀ ਗੱਲ ਹੈ, ਇੱਧਰ ਥੋੜੀ ਮਿਲੀ।
ਉਹ ਇੱਦਾਂ ਥੋੜ੍ਹੀ ਮਿਲੀ ਹੈ ਤੇ ਜਿਹੜਾ ਪਿੰਡ ਦਾ ਲੰਬੜਦਾਰ ਸੀ, ਹੇਰਾ ਫੇਰੀ ਕਰ ਗਿਆ। ਉਹ ਸਾਨੂੰ ਪਵਾ ਗਿਆ ਰੁਪਈਏ ਵਾਲੀ, ਆਪ ਪਵਾ ਗਿਆ 25 ਪੈਸੇ ਵਾਲੀ।
ਉਸ ਟਾਈਮ ਦਾ। ਹਾਂ।
ਜਾਣੀ ਕਿੱਲੇ ਦੇ 4 ਕਿੱਲੇ, ਉਧਰ ਕਿੱਲੇ ਦਾ ਕਿੱਲਾ ਰਹਿ ਗਿਆ। ਇਸ ਕਰਕੇ
ਹਾਂ, ਹੈ ਕੌਣ ਸੀ ਲੰਬੜਦਾਰ?
ਨਹੀਂ, ਆਪਣਾ ਹੀ ਸੀ ਰਿਸ਼ਤੇਦਾਰ।
ਸੀ ਆਪਣਾ ਹੀ ਸੀ ਸਾਡਾ ਰਿਸ਼ਤੇਦਾਰ।
ਅੱਛਾ ਅੱਛਾ, ਉਹੀ ਹੈ, ਬੰਦੇ ਧੋਖਾ ਕਰ ਜਾਂਦੇ ਸੀ ਨਾ ਉਸ ਟਾਈਮ ਵੀ।
ਉਦੋਂ ਅਨਪੜ੍ਹ ਸੀ ਲੋਕ, ਅਸੀਂ ਇੱਥੇ ਜਾਣਾ, ਇੱਥੇ ਜਾਣਾ। ਬਾਪੂ ਸਾਡਾ ਕਹਿੰਦਾ ਹੁੰਦਾ ਸੀ ਜਮਾਲਪੁਰ ਲੈ ਲੀਆਂ।
ਹਾਂ, ਜਮਾਲਪੁਰ, ਜਮਾਲਪੁਰ ਲੈ ਲਿਆ ਕਿ ਇਹ ਜਮਾਲਪੁਰ ਦੂਜਾ?
ਇਹ ਜਮਾਲਪੁਰ, ਇਹ ਜਮਾਲਪੁਰ।
ਹਾਂ, ਇਹ ਜਮਾਲਪੁਰ ਚੰਡੀਗੜ੍ਹ ਰੋਡ ਵਾਲਾ ਜਮਾਲਪੁਰ।
ਚੰਡੀਗੜ੍ਹ ਰੋਡ, ਚੰਡੀਗੜ੍ਹ ਰੋਡ ਤੇ। ਇੱਥੇ ਸਾਨੂੰ ਜ਼ਮੀਨ ਮਿਲਦੀ, ਜਿੰਨੀ ਮਰਜ਼ੀ ਮੰਨ ਲੈਂਦੇ, ਜਿੰਨੀ ਮਰਜ਼ੀ ਕਰ ਲੈਂਦੇ, ਕਰੋੜਾਂ ਰੁਪਏ।
ਸਹੀ ਗੱਲ ਹੈ, ਕਰੋੜਾਂ ਰੁਪਏ ਦੀ ਜ਼ਮੀਨ ਹੋਣੀ ਸੀ ਉਹ ਵਾਲੀ।
ਉਹ ਸਾਡੇ ਬੰਦੇ ਇਦਾਂ ਦੇ ਸੀ ਭੋਲੇ, ਉਹ ਅਸੀਂ ਲੱਭਣ
ਹਾਂ, ਭੋਲੇ ਸੀਗੇ ਉਦੋਂ, ਪਤਾ ਨਹੀਂ ਸੀ ਨਾ।
ਕੀ ਕੀ ਹੈ ਸਾਡੀ ਇੰਨੀ ਤੇ ਰਹਿ ਗਈ ਤੇ ਉਹਦੇ ਵਿੱਚ ਕੀ ਹੋ ਗਿਆ?
ਹਾਂ, ਸਹੀ ਗੱਲ ਹੈ।
ਗੱਲ ਤੇ ਉੱਥੇ ਹੀ ਹੈ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਇਹ ਤੁਹਾਡੇ ਲੌਂਗ ਟਰਮ ਵਾਸਤੇ ਨਾ, ਤੁਹਾਨੂੰ ਇਹ ਫਾਇਦਾ ਦਿੰਦੀਆਂ, ਹੱਡਾਂ 'ਚ ਰਚਦੀਆਂ ਇਹ ਚੀਜ਼ਾਂ।
ਪਹਿਲਾਂ ਜੁੱਗੀ ਨਾ ਕਰੀ।
ਇਹ ਖਾਸ ਕਰਕੇ ਇਹ ਵਾਲੀਆਂ ਚੀਜ਼ਾਂ, ਪੰਜੀਰੀਆਂ, ਇਹ ਪਿੰਨੀਆਂ ਆਪਾਂ ਤਾਂ ਹੀ ਖਾਂਦੇ ਹਾਂ, Punjabi ਤਾਂ ਹੀ ਖਾਂਦੇ ਨੇ, ਤਾਂ ਹੀ ਜ਼ਿਆਦਾ ਤਾਂ ਹੀ ਉਹਨਾਂ ਦੇ ਹੱਡ ਤਗੜੇ ਸੀਗੇ ਹੈ ਨਾ ਸ਼ੁਰੂ ਤੋਂ।
ਹੈਲੋ। ਹੈਲੋ। ਹਾਂ ਬਾਬਾ ਜੀ, ਸਤਿ ਸ੍ਰੀ ਅਕਾਲ। ਠੀਕ ਹੈ, ਆਪਣੀ ਸੁਣਾਓ ਤੁਸੀਂ।
ਯਾਰ ਗੱਲ ਸੁਣ ਮੇਰੀ, ਮੰਮੀ ਤੇਰੀ ਨੇ ਟੋਕਤਾ ਵੀ ਉਹ ਗੱਲ ਕਰਦੇ Panjeeri
ਤੇ ਹਾਂਜੀ,
ਹਾਂਜੀ, ਠੀਕ ਹੈ, ਤੁਸੀਂ ਸੁਣਾਓ।
ਖਾ ਕੇ ਬੰਦਾ ਤਗੜਾ ਕਿੰਨਾ ਕਿੰਨਾ ਕੰਮ ਕਰਦੇ, ਕਿੰਨੀ ਸਾਡੀ ਜ਼ਮੀਨ ਸੀ ਜਿਹੜੀ ਉੱਧਰ ਰਹਿ ਗਈ, ਫਿਰ ਦੁੱਖ ਤਾਂ ਲੱਗਦਾ ਹੀ ਹੈ।
ਤਗੜੇ ਹੁੰਦੇ,
ਹਾਂਜੀ।
ਦੁੱਖ ਤਾਂ ਲੱਗਦਾ ਜੀ, ਸਹੀ ਗੱਲ ਹੈ।
ਹਾਂ ਹਾਂ, ਠੀਕ।
ਇੰਨੇ ਮਿਹਨਤਾਂ ਨਾਲ ਜ਼ਮੀਨਾਂ ਬਣਾਈਆਂ
ਮਿਹਨਤਾਂ ਨਾਲ
ਔਰ ਆਈ ਸਾਡਾ ਦਿਲ ਨਹੀਂ ਹੁੰਦਾ ਲੱਗਦਾ।
ਸੀਗੀਆਂ, ਉਹ ਪਾਕਿਸਤਾਨ 'ਚ ਹੀ ਰਹਿ ਗਈਆਂ, ਇੱਧਰ ਪਈਆਂ
ਪਾਕਿਸਤਾਨ ਚ ਰਹਿ ਗਏ ਤੇ ਫਿਰ ਇੱਥੇ ਸਾਨੂੰ ਇੱਥੇ ਵੀ ਘੱਟ
ਤੁਸੀਂ
ਥੋੜ੍ਹੀਆਂ, ਇੱਧਰ
ਮਿਲੀ ਸੀ।
ਆਏ ਰਾਤ ਤੇ ਮੁੜ ਕੇ।
ਧੋਖਾ ਕਰਕੇ ਬੰਦੇ, ਤਾਂ ਕਰਕੇ। ਤੇ ਉਹ ਮੈਂ ਯਾਨੀ ਕਿ Panjeeri ਦੀ ਗੱਲ ਚੱਲ ਰਹੀ ਸੀ ਵੀ Panjeeri ਖਾ
ਦੁੱਖ ਤਾਂ ਲੱਗਦਾ ਹੈ। ਗੱਲ Panjeeri ਤੋਂ ਹੀ ਹੈ ਨਾ ਸਾਰੀ।
ਰਾਤੀ ਦੇ ਟਾਈਮ ਬਿਲਕੁਲ ਨਹੀਂ ਚੰਗਾ।
ਖਾ ਕੇ ਮਿਹਨਤਾਂ ਕਰਦੇ ਸੀ, ਜ਼ਮੀਨਾਂ ਬਣਾਈਆਂ ਮਿਹਨਤਾਂ ਕਰ ਕਰਕੇ, ਥੱਕਦੇ ਨਹੀਂ ਸੀ, ਹੱਡ ਮਜ਼ਬੂਤ ਸੀਗੇ, ਇਹ ਗੱਲ ਸੀਗੀ।
ਮਿਹਨਤਾਂ ਕਰਦੇ ਸੀ, ਥੱਕਦੇ ਨਹੀਂ ਸੀ ਲੋਕੀ ਕੰਮ
ਵੈਸੇ ਹੋਰੀ ਪਾਸੇ ਤੁਰ ਪਈ, ਚਲੋ ਕੋਈ ਗੱਲ ਨਹੀਂ,
ਨਹੀਂ, ਉਹ
ਤੇਰਾ ਸੁੱਖੇ ਨੇ ਤੇ
ਮਤਲਬ ਐਸੇ 'ਚ ਹੀ।
ਇਸੇ 'ਚ ਹੀ ਆਉਂਦਾ ਨਾ, ਇਸੇ 'ਚ ਹੀ ਆਉਂਦਾ।
ਹਾਂ,
ਗੱਲ Panjeeri ਤੋਂ ਚੱਲੀ।
ਤੇ Panjeeri ਦਾ
ਆਹੋ ਤੇ ਸੁੱਕੀ ਪਈ ਸੀ।
ਰੰਗ ਬੜਾ ਵਧੀਆ ਹੈ।
ਰੰਗ ਵੇਖ ਲਓ ਤੁਸੀਂ, ਹੈਂ ਮਿੱਟੀ ਰੰਗਾ, ਚੁੱਲ੍ਹੇ ਦੇ ਨਾਲ ਦਾ ਰੰਗ।
ਹਾਂਜੀ, ਠੀਕ ਠਾਕ ਨੇ। Panjeeri ਬਣਾਉਂਦੇ ਪਏ ਸੀ।
ਕਾਕਾ ਜੀ ਐਂ ਕਰੀ, ਇੱਕ ਲਿਆ ਕੋਲ।
ਹਾਂਜੀ, ਤੇ ਹੁਣ ਚੁੱਲ੍ਹਾ ਅੰਦਰ ਰੱਖਤਾ ਚੱਕ ਕੇ, ਕਿਉਂਕਿ ਬਾਰਿਸ਼ ਦਾ ਤੁਹਾਨੂੰ ਪਤਾ ਵੀ ਕੋਈ ਭਰੋਸਾ ਨਹੀਂ।
ਜਲੇਬੀ ਜਿਹੀ ਨੀ ਬਣੀ ਹੁੰਦੀ ਬਰੀਕ ਪਤਲੀ ਜਿਹੀ, ਐਵੇਂ ਬਣੀ ਸੀ।
ਉਹ ਆਪਾਂ ਕੱਪੜਾ ਵੀ ਦਿੱਤਾ ਹੋਇਆ ਕੋਈ ਯੈਲੋ ਜਿਹਾ।
ਹਾਂ, ਉਹੀ।
ਬੇਟੇ ਲਾਈਟਾਂ
ਇਹ ਘੈਂਟ ਹੈ, ਕਿੱਥੋਂ ਲਿਆਂਦਾ ਜਿਹੜੀ ਕੱਪੜਾ,
ਹਾਂ, ਹੋਰ
ਦੁਕਾਨ ਤੋਂ
ਕਿੰਨੇ ਦਾ?
ਹੁਣ ਠੀਕ ਹੈ ਨਾ?
300 ਦਾ।
ਅੱਛਾ, ਸਪੈਸ਼ਲ ਲੈ ਕੇ ਆਂਦਾ ਇਹਦੇ ਵਾਸਤੇ।
ਅੱਛਾ, ਫਿਰ
ਆਹ ਦਰਵਾਜ਼ੇ ਬੰਦ ਕਰ, ਲਾਈਟਾਂ ਬੰਦ
ਘੈਂਟ।
ਰੋਟੀ ਪਾਣੀ ਫਿਰ।
ਕਰ।
ਮੈਂ ਦਰਵਾਜ਼ੇ ਬੰਦ ਕਰਦਾ, ਸਫਾਈ ਸਫਾਈ ਸਵੇਰੇ ਕਰਾਂਗੇ। ਠੀਕ ਹੈ ਜੀ,
ਹਾਂ, ਲਾਈਟ ਬੰਦ ਕਰ ਸਨੀ, ਲਾਈਟ ਬੰਦ ਕਰ।
ਚਲੋ Panjeeri ਸਾਡੀ ਬਣ ਕੇ ਹੋ ਗਈ ਹੈ ਰੈਡੀ।
ਤੇ ਰਾਜ ਨੂੰ ਤੇ ਮੈਨੂੰ ਲੱਗਦਾ ਕੋਈ ਹੋਇਆ।
ਲਾਈਟ ਬੰਦ, ਉਹ ਤੇਰੀ, ਉਹ ਤੇਰੀ, ਆਹ ਦੇਖਿਓ।
ਅੱਛਾ, ਸਨੀ, ਮਾੜੀ ਜੀ ਲਾਈਟ ਜਗਾਈ।
ਅੱਛਾ, ਓ ਸੌਰੀ।
ਅੱਛਾ, ਅੱਜ ਮੇਰਾ ਆਇਆ ਸੀ ਤੇ ਅੱਜ ਸ਼ਾਮੀ ਚੇਤਾ ਰਿਹਾ।
ਹੂੰ ਹੂੰ ਪਿੱਛੇ ਉਹ ਜਾ ਭਰਾਵਾ, ਚਿੰਬੜੀ ਗਈ ਮੈਨੂੰ।
ਤੇ ਖਾਣ ਖੂਣ ਦਾ ਤੇਰਾ ਦੱਸਿਆ।
ਤੇ ਬਾਕੀ ਹੁਣ ਮੌਸਮ ਅੱਜ ਘੈਂਟ ਹੈ, ਗਰਮੀ ਗੁਰਮੀ ਹੈ ਨਹੀਂ ਗੀ ਬਿਲਕੁਲ, ਚੱਕੀ ਗਈ ਗਰਮੀ ਹੈ ਨਾ, ਹਿਊਮਿਡਿਟੀ ਵੀ ਚੱਕੀ ਗਈ ਹੈ ਬਿਲਕੁਲ।
ਨੂੰ ਬੁਲਾ ਲੈਣਾ।
ਤੇ ਇੱਧਰ ਪੌਦਿਆਂ ਦਾ ਹਾਲ ਦੇਖ ਲਈਏ ਮਾੜਾ ਜਿਹਾ, ਰਾਤ ਨੂੰ ਲਾਈਟ ਜਗਾ ਕੇ, ਲਾਈਟ ਜਗਾਈਏ। ਉਹ ਲਾਈਟ ਹੀ ਹੈ ਨਹੀਂ, ਬੱਲਬ ਵੀ ਲਾ ਲਿਆ ਕਿਸੇ ਨੇ। ਫੁੱਲਾਂ ਦੀ ਨਜ਼ਾਰੇ, ਫੁੱਲ ਖਿਲੇ ਖਿੜੇ ਪਏ ਨੇ, ਹੈਂ ਗੁਲਾਬ ਦੇ ਫੁੱਲ ਤੇ ਵੀ ਤਿੰਨ ਚਾਰ ਖਿੜੇ ਪਏ ਨੇ। ਬਰਸਾਤਾਂ ਦਾ ਇਹੀ ਫਾਇਦਾ ਹੈ, ਬਰਸਾਤਾਂ 'ਚ ਪੌਦੇ ਬਹੁਤ ਘੈਂਟ ਬਣਦੇ ਨੇ। ਆਹ ਦੇਖੋ ਕਲੀਆਂ ਕਿੰਨੀਆਂ ਸੋਹਣੀਆਂ ਖਿੜੀਆਂ ਹੋਈਆਂ, ਮੱਕੜੀਆਂ ਨੇ ਵੀ ਜਾਲਾ ਪਾਇਆ ਹੋਇਆ। ਚਲੋ ਜੀ, ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਆਪਣਾ ਖਿਆਲ ਰੱਖੋ।
ਚਲੋ ਬਾਬਾ ਠੀਕ।
ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।